ਪਠਾਨਕੋਟ ਦੇ ਚੱਕੀ ਪੁਲ ਤੇ ਤਾਇਨਾਤ ਅਮਰਨਾਥ ਯਾਤਰਾ ਨੂੰ ਲੈ ਕੇ ਸਪੈਸ਼ਲ ਡਿਊਟੀ ਦੇ ਰਿਹਾ ਇੱਕ ਪੁਲਿਸ ਮੁਲਾਜ਼ਮ ਆਪਣੀ ਹੀ ਪਿਸਤੌਲ ਦੇ ਨਾਲ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਨੂੰ ਫੋਨ ਦੇ ਰਾਹੀਂ ਜਦੋਂ ਇਸ ਮਾਮਲੇ ਦੀ ਇਤਲਾਹ ਮਿਲੀ ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਅਤੇ ਸਾਰੇ ਮਾਮਲੇ ਦੀ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਥਾਣਾ ਡਿਵੀਜ਼ਨ ਨੰਬਰ 2 ਦੇ ਪ੍ਰਭਾਰੀ ਮਨਦੀਪ ਸਰਗੋਤਰਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਫੋਨ ਦੇ ਰਾਹੀਂ ਜਦੋਂ ਇਸ ਮਾਮਲੇ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਵੱਲੋਂ ਸਾਰੇ ਹੀ ਮਾਮਲੇ ਨੂੰ ਬਰੀਕੀ ਨਾਲ ਖੰਗਾਲਿਆ ਜਾ ਰਿਹਾ ਹੈ ਕਿ ਉਹ ਮੁਲਾਜ਼ਮ ਜਿਹੜਾ ਹੈ ਪੁਲਿਸ ਦਾ, ਉਹ ਕਿਉਂ ਜ਼ਖਮੀ ਹੋਇਆ, ਉਹਦੀ ਗੋਲੀ ਜਿਹੜੀ ਪਿਸਤੌਲ ਦੇ ਵਿੱਚੋਂ ਕਿਸ ਤਰ੍ਹਾਂ ਚੱਲੀ ਹੈ। ਫਿਲਹਾਲ ਉਹਨਾਂ ਨੇ ਦੱਸਿਆ ਹੈ ਕਿ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਗੰਭੀਰ ਅਵਸਥਾ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਜਿੰਨੀ ਵੀ ਜਾਣਕਾਰੀ ਹੈ ਉਹ ਇਕੱਠੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਵੱਲੋਂ ਜਲਦ ਹੀ ਇਸ ਪੂਰੇ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਤਕਰੀਬਨ ਕੋਈ 8 ਕੁ ਵਜੇ ਦੀ ਗੱਲ ਹੈ, ਟੈਲੀਫੋਨ ਮੌਸੂਲ ਹੋਇਆ ਸੀ ਨੱਕੀ ਇਲਾਕੇ ਤੋਂ ਹੀ ਕਿ ਇੱਕ ਮੁਲਾਜ਼ਮ ਜਿਹੜਾ ਕਿ ਹਵਲਦਾਰ ਹੈਗਾ ਰੈਂਕ ਦਾ, ਬਲਵੀਰ ਪਾਲ ਨਾਮ ਦਾ, ਉਹ ਡਿਊਟੀ ਤੇ ਮੌਜੂਦ ਸੀਗੇ ਤੇ ਐਕਸੀਡੈਂਟਲੀ ਜਿਹੜਾ ਹੈਗਾ ਉਹਦੇ ਵੈਪਨ ਤੋਂ ਜਿਹੜਾ ਫਾਇਰ ਜਿਹੜਾ ਹੋਇਆ, ਬੁਲੇਟ ਫਾਇਰ ਹੋਈ ਹੈ, ਜਿਹਦੇ ਕਰਕੇ ਉਹਦੇ ਹੈਡ ਇੰਜਰੀਜ਼ ਜਿਹੜੀਆਂ ਆਈਆਂ ਨੇ ਤੇ ਇਸ ਲਈ ਉਹ ਐਡਮਿਟ ਨੇ ਕਹਿੰਦੇ ਆ ਅਮਨਦੀਪ ਹਸਪਤਾਲ।
ਤੇ ਕਿਸ ਕੰਡੀਸ਼ਨ 'ਚ ਸਰ ਜਿਹੜਾ ਫਾਇਰ ਹੋਇਆ ਹੈ?
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ, ਐਕਸੀਡੈਂਟਲੀ ਫਾਇਰ ਹੈਗਾ ਤੇ ਬਾਕੀ ਇਹਨੂੰ ਅਸੀਂ ਤਸਦੀਕ ਕਰਦੇ ਪਏ।
ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ। ਪਠਾਨਕੋਟ ਦੇ ਚੱਕੀ ਪੁਲ ਤੇ ਤਾਇਨਾਤ ਅਮਰਨਾਥ ਯਾਤਰਾ ਨੂੰ ਲੈ ਕੇ ਸਪੈਸ਼ਲ ਡਿਊਟੀ ਦੇ ਰਿਹਾ ਇੱਕ ਪੁਲਿਸ ਮੁਲਾਜ਼ਮ ਆਪਣੀ ਹੀ ਪਿਸਤੌਲ ਦੇ ਨਾਲ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਉੱਥੇ ਹੀ ਪੁਲਿਸ ਅਧਿਕਾਰੀਆਂ ਨੂੰ ਫੋਨ ਦੇ ਰਾਹੀਂ ਜਦੋਂ ਇਸ ਮਾਮਲੇ ਦੀ ਇਤਲਾਹ ਮਿਲੀ ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਅਤੇ ਸਾਰੇ ਮਾਮਲੇ ਦੀ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਥਾਣਾ ਡਿਵੀਜ਼ਨ ਨੰਬਰ 2 ਦੇ ਪ੍ਰਭਾਰੀ ਮਨਦੀਪ ਸਰਗੋਤਰਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਫੋਨ ਦੇ ਰਾਹੀਂ ਜਦੋਂ ਇਸ ਮਾਮਲੇ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਦੇ ਵੱਲੋਂ ਸਾਰੇ ਹੀ ਮਾਮਲੇ ਨੂੰ ਬਰੀਕੀ ਨਾਲ ਖੰਗਾਲਿਆ ਜਾ ਰਿਹਾ ਹੈ ਕਿ ਉਹ ਮੁਲਾਜ਼ਮ ਜਿਹੜਾ ਹੈ ਪੁਲਿਸ ਦਾ, ਉਹ ਕਿਉਂ ਜ਼ਖਮੀ ਹੋਇਆ, ਉਹਦੀ ਗੋਲੀ ਜਿਹੜੀ ਪਿਸਤੌਲ ਦੇ ਵਿੱਚੋਂ ਕਿਸ ਤਰ੍ਹਾਂ ਚੱਲੀ ਹੈ। ਫਿਲਹਾਲ ਉਹਨਾਂ ਨੇ ਦੱਸਿਆ ਹੈ ਕਿ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਗੰਭੀਰ ਅਵਸਥਾ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਜਿੰਨੀ ਵੀ ਜਾਣਕਾਰੀ ਹੈ ਉਹ ਇਕੱਠੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਵੱਲੋਂ ਜਲਦ ਹੀ ਇਸ ਪੂਰੇ ਮਾਮਲੇ ਨੂੰ ਸੁਲਝਾ ਲਿਆ ਜਾਵੇਗਾ।
ਤਕਰੀਬਨ ਕੋਈ 8 ਕੁ ਵਜੇ ਦੀ ਗੱਲ ਹੈ, ਟੈਲੀਫੋਨ ਮੌਸੂਲ ਹੋਇਆ ਸੀ ਨੱਕੀ ਇਲਾਕੇ ਤੋਂ ਹੀ ਕਿ ਇੱਕ ਮੁਲਾਜ਼ਮ ਜਿਹੜਾ ਕਿ ਹਵਲਦਾਰ ਹੈਗਾ ਰੈਂਕ ਦਾ, ਬਲਵੀਰ ਪਾਲ ਨਾਮ ਦਾ, ਉਹ ਡਿਊਟੀ ਤੇ ਮੌਜੂਦ ਸੀਗੀ ਤੇ ਐਕਸੀਡੈਂਟਲੀ ਜਿਹੜਾ ਹੈਗਾ ਉਹਦੇ ਵੈਪਨ ਤੋਂ ਜਿਹੜਾ ਫਾਇਰ ਜਿਹੜਾ ਹੋਇਆ, ਬੁਲੇਟ ਫਾਇਰ ਹੋਈ ਹੈ, ਜਿਹਦੇ ਕਰਕੇ ਉਹਦੇ ਹੈਡ ਇੰਜਰੀਜ਼ ਜਿਹੜੀਆਂ ਆਈਆਂ ਨੇ ਤੇ ਇਸ ਲਈ ਉਹ ਐਡਮਿਟ ਨੇ ਕਹਿੰਦੇ ਆ ਅਮਨਦੀਪ ਹਸਪਤਾਲ।
ਤੇ ਕਿਸ ਕੰਡੀਸ਼ਨ 'ਤੇ ਸਰ ਜਿਹੜਾ ਫਾਇਰ ਹੋਇਆ?
ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਨੇ, ਐਕਸੀਡੈਂਟਲੀ ਫਾਇਰ ਹੈਗਾ ਤੇ ਬਾਕੀ ਇਹਨੂੰ ਅਸੀਂ ਤਸਦੀਕ ਕਰਦੇ ਪਏ।
ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।